ਸਤਿ ਸ਼੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਭਰਾਵਾਂ ਦੀ ਡਿਮਾਂਡ ਤੇ ਲੈ ਕੇ ਆਏ ਇੱਕ ਸਵਿਫਟ ਗੱਡੀ। 2012 ਮਾਡਲ ਹੈ ਕਿ 13 ਬਾਈ ਜੀ? 2013 ਮਾਡਲ ਹੈ। ਤੇ ਕੀ ਕੰਡੀਸ਼ਨ ਆ ਬਾਈ ਜੀ ਕਾਰ ਦੀ? ਕੰਡੀਸ਼ਨ ਇੱਕ ਵਾਰੀ ਬੋਲ ਕੇ ਦੱਸੋ ਵੀ ਗੱਡੀ ਦੀ ਕੰਡੀਸ਼ਨ ਕਿਵੇਂ ਆ?
ਕਾਰ ਜਮਾ ਸਹੀ ਹੈ ਵੀਰੇ।
ਜਮਾ ਓਕੇ ਪਈ ਆ?
ਜਮਾ ਓਕੇ ਆ।
ਪੇਂਟ ਪੂੰਟ ਕਿੰਨੀ ਕੁ ਹੋਈ ਹੈ ਕਿ ਕਰਾਉਣੀ ਪਊਗੀ ਆਪਾਂ ਨੂੰ, ਇਹ ਦੱਸ।
ਪੇਂਟ ਦੇਖ ਲਓ ਵੀਰੇ, ਤੁਹਾਡੇ ਸਾਹਮਣੇ ਆ ਪੇਂਟ, ਕੁਝ ਨਹੀਂ ਕਰਵਾਉਣਾ ਪੈਣਾ ਇੱਕ ਵਾਰੀ ਤਾਂ। ਜਮਾ ਸਹੀ ਹੈ, ਸਾਫ ਆ ਗੱਡੀ, ਵਧੀਆ।
ਬਿਲਕੁਲ ਸਾਫ਼ ਪਈ ਹੈ। ਤੇ ਨੰਬਰ ਇਹਦਾ ਹੈਗਾ ਜੀ ਬਠਿੰਡੇ ਦਾ। ਤੇ ਬਾਈ ਜੀ, ਕਿੰਨਵੇਂ ਨਾਮ ਹੈ ਗੱਡੀ ਇਹ?
ਇਹ ਇੱਕ ਨਾਮ ਹੀ ਹੈ ਜੀ।
ਇਹ ਪਹਿਲੇ ਨਾਮ ਹੀ ਹਾਲੇ ਤੱਕ। ਬਾਈ ਜੀ, ਗੱਡੀ ਤੇ ਕੈਮਰਾ ਮਾਰ ਕੇ ਦਿਖਾ ਦਿਓ, ਗੱਡੀ ਜਿਹੜੀ ਪੂਰੀ ਸਾਫ਼ ਪਈ ਆ। ਬਾਈ ਜੀ ਆਪਣੇ ਕੋਲੇ ਅੱਜ ਆਏ ਆ ਗੱਡੀ ਦੀ ਵੀਡੀਓ ਬਣਵਾਉਣ ਸਪੈਸ਼ਲ, ਅਲਾਏ ਵੀਲ ਕਾਰ ਦੇ ਵਿੱਚ ਪਾਏ ਹੋਏ। ਤੇ ਬਾਈ ਜੀ, ਜਿਹੜੀ ਗੱਡੀ ਹੈ ਇਹ ਕਿਹੜੇ ਸ਼ਹਿਰ ਤੋਂ ਹੈ?
ਇਹ ਕੁਸਲੇ ਤੋਂ ਹੈ ਜੀ, ਪਿੰਡ ਤੋਂ।
ਪਿੰਡ ਹੈਗਾ ਕੁਸਲਾ। ਤੇ ਕਰਵਾ ਦਿੰਨੇ ਆ, ਬਾਹਰੋਂ ਵੀ ਗੱਡੀ ਚੈੱਕ ਕਰਵਾਵਾਂਗੇ। ਬਾਈ ਜੀ ਸਪੈਸ਼ਲ ਜਿਹੜੀ ਆਪਣੇ ਕੋਲੇ ਗੱਡੀ ਦੀ ਵੀਡੀਓ ਬਣਾਉਣ ਵਾਸਤੇ ਆਏ ਆ। ਲਓ ਜੀ, ਗੱਡੀ ਦੀ ਆਰਸੀ ਵੀ ਦਿਖਾ ਦਿੰਦੇ ਆ। ਬਾਈ ਜੀ, ਤੀਜੇ ਨਾਮ ਗੱਡੀ ਹੈ ਇਹ, ਪਹਿਲੇ ਨਾਮ ਨਹੀਂ ਹੈਗੀ, ਤੀਜੇ ਨਾਮ ਗੱਡੀ ਹੈ। ਹਾਂ, ਬਾਈ ਜੀ ਥੋੜੀ ਜਿਹੀ ਗਲਤੀ ਹੋ ਗਈ, ਬਾਈ ਜੀ ਕਹਿੰਦੇ ਭੁੱਲ ਗਏ ਸੀਗੇ। ਬਠਿੰਡਾ ਨੰਬਰ ਹੈ, ਗੱਡੀ ਦੀ ਕੰਡੀਸ਼ਨ ਸੋਹਣੀ ਪਈ ਹੈ ਤੇ ਪਾਸਿੰਗ ਗੱਡੀ ਦੀ ਪਈ ਹੈ 2028 ਤੱਕ। ਬਾਕੀ ਚਾਬੀ ਦਿਓ ਬਾਈ ਜੀ ਗੱਡੀ ਦੀ ਇੱਕ ਵਾਰੀ। ਲੋ ਬਾਈ ਜੀ, ਗੱਡੀ ਜਿਹੜੀ ਚੱਲੀ ਹੈ 1,17,000 ਕਿਲੋਮੀਟਰ ਚੱਲੀ ਹੋਈ ਹੈ। ਬਾਕੀ ਐਂਡਰਾਇਡ ਸਿਸਟਮ ਵਗੈਰਾ ਜਿਹੜਾ ਲੱਗਿਆ ਹੋਇਆ ਸਾਰਾ ਚੈੱਕ ਕਰ ਸਕਦੇ ਹੋ। ਏਸੀ ਵਗੈਰਾ ਬਿਲਕੁਲ ਵਰਕਿੰਗ ਦੇ ਵਿੱਚ ਹੈ। ਗੱਡੀ ਦੀ ਸਟਾਰਟਿੰਗ ਵਗੈਰਾ ਜਿਹੜੀ ਬਿਲਕੁਲ ਓਕੇ ਪਈ ਆ। ਗੱਡੀ ਸਟਾਰਟ ਆਪਾਂ ਕਰ ਦਿੱਤੀ ਹੈ ਇਸ ਟਾਈਮ। ਇੱਕ ਵਾਰੀ ਸਾਰੇ ਭਰਾਵਾਂ ਨੂੰ ਗੱਡੀ ਦਾ ਜਿਹੜਾ ਬੋਨਟ ਚੱਕ ਕੇ ਵੀ ਚੈੱਕ ਕਰਵਾ ਦਿੰਦੇ ਆ। ਬੋਨਟ ਦਿਖਾਓ ਜੀ ਖੋਲ੍ਹ ਕੇ। ਲੋ ਬਾਈ ਜੀ, ਗੱਡੀ ਦਾ ਤੁਸੀਂ ਇੰਜਨ ਦਾ ਸਾਊਂਡ ਸੁਣ ਸਕਦੇ ਹੋ, ਬਿਲਕੁਲ ਹੀ ਨਾਰਮਲ ਹੈ। ਕਿਸੇ ਸਾਈਡ ਤੋਂ ਜਿਹੜੀ ਗੱਡੀ ਐਕਸੀਡੈਂਟ ਨਹੀਂ ਹੈਗੀ, ਚੈੱਕ ਕਰ ਸਕਦੇ ਹੋ। ਬੰਪਰ ਵਗੈਰਾ ਤਾਂ ਬਾਈ ਜੀ ਪੇਂਟ ਹੋ ਜਾਂਦੇ ਨੇ। ਬਾਕੀ ਇਹ ਚੀਜ਼ਾਂ ਤੁਸੀਂ ਚੈੱਕ ਕਰ ਸਕਦੇ ਹੋ, ਇਹ ਵੀ ਬਿਲਕੁਲ ਓਕੇ ਰਿਪੋਰਟ ਪਈਆਂ ਨੇ। ਨਾਲ ਦੀ ਨਾਲ ਭਰਾਵਾਂ ਨੂੰ ਆਪਾਂ ਦਿਖਾ ਦਿੰਦੇ ਆ ਜੀ ਗੱਡੀ ਦੀ ਡਿੱਗੀ ਵਗੈਰਾ ਵੀ ਖੋਲ ਕੇ ਇੱਕ ਵਾਰੀ ਬਾਹਰੋਂ ਚੈੱਕ ਕਰ ਸਕਦੇ ਹੋ। ਗੱਡੀ ਬਾਈ ਜੀ ਪੂਰੀ ਸਾਫ਼ ਪਈ ਹੈ। ਇਸ ਸਾਈਡ ਤੋਂ ਵੀ ਦੇਖ ਸਕਦੇ ਹੋ। ਬਾਈ ਜੀ, ਅੰਦਰੋਂ ਦਿਖਾਇਓ ਇੱਕ ਵਾਰੀ ਇੱਧਰਲੇ ਸਾਈਡ ਤੋਂ। ਬਾਈ ਜੀ, ਡਿੱਗੀ ਖੋਲਿਓ ਇੱਕ ਵਾਰੀ। ਲੋ ਬਾਈ ਜੀ, ਗੱਡੀ ਦੇ ਜਿਹੜੇ ਮਗਰਲੇ ਟਾਇਰ ਨੇ ਉਹ ਤਾਂ ਥੋੜੇ ਜਿਹੇ ਘਸੇ ਹੋਏ ਨੇ, ਪਰ ਜਿਹੜੇ ਫਰੰਟ ਵਾਲੇ ਟਾਇਰ ਨੇ ਬਾਈ ਜੀ ਬਿਲਕੁਲ ਨਵੇਂ ਨੇ ਗੱਡੀ ਦੇ, ਚੈੱਕ ਤੁਸੀਂ ਕਰ ਸਕਦੇ ਹੋ। ਚਾਰੇ ਸਾਈਡਾਂ ਦੀ ਜਿਹੜੀ ਗੱਡੀ ਦੀ ਕੰਡੀਸ਼ਨ ਚੈੱਕ ਕਰਵਾਵਾਂਗੇ। ਬਾਕੀ ਡਿੱਗੀ ਵਗੈਰਾ ਦੀ ਕੰਡੀਸ਼ਨ ਦੇਖ ਸਕਦੇ ਹੋ, ਨੰਬਰ ਪੰਜਾਬ ਹੈ ਜੀ। ਇਸ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ, ਗੱਡੀ ਜਿਹੜੀ ਬਿਲਕੁਲ ਸਾਫ਼ ਪਈ ਹੈ। VDI ਦਾ ਮਾਡਲ ਹੈ ਜੀ, ਸਵਿਫਟ ਗੱਡੀ ਹੈ। ਇਸ ਸਾਈਡ ਤੋਂ ਵੀ ਦੇਖ ਸਕਦੇ ਹੋ ਕੈਮਰੇ ਵਗੈਰਾ ਜਿਹੜੇ ਲੱਗੇ ਹੋਏ ਨੇ। ਜਿਹੜਾ ਮਗਰਲੇ ਟਾਇਰ ਨੇ ਯੋਕੋਹਾਮਾ ਕੰਪਨੀ ਦੇ ਨੇ। ਬਾਈ ਜੀ, ਇੱਧਰੋਂ ਵੀ ਦਿਖਾ ਦਿਓ ਇੱਕ ਵਾਰੀ, ਸਾਰਾ ਇੰਟੀਰੀਅਰ ਦੇਖ ਸਕਦੇ ਹੋ।
ਲਓ ਬਾਈ ਜੀ, ਗੱਡੀ ਜਿਹੜੀ ਕੰਡੀਸ਼ਨ ਦੀ ਹੈਗੀ ਆ ਪੂਰੀ ਸਾਫ਼ ਹੈ। ਫਰੰਟ ਵਾਲਾ ਸ਼ੀਸ਼ਾ ਜਿਹੜਾ ਇਹਦਾ ਚੇਂਜ ਹੈ, ਬਾਕੀ ਸ਼ੀਸ਼ੇ ਦੇ ਨਾਲ ਦੇ ਨੇ। ਚਾਰੇ ਸਾਈਡਾਂ ਤੋਂ ਤੁਸੀਂ ਵੀਡੀਓ ਦੇ ਵਿੱਚ ਗੱਡੀ ਦੇਖ ਸਕਦੇ ਹੋ। ਨਾਲ ਦੀ ਨਾਲ ਹੁਣ ਆਪਾਂ ਇਹਦੇ ਜਿਹੜੀ ਰੇਟ ਦੀ ਗੱਲਬਾਤ ਕਰਦੇ ਹਾਂ। ਗੱਡੀ ਹੈਗੀ ਹੈ ਜੀ ਇਹ, ਆਇਓ ਬਾਈ ਮਾੜਾ ਜਿਹਾ ਕੋਲ। ਕਿਹੜਾ ਮਾਡਲ ਹੈ ਬਾਈ ਜੀ ਗੱਡੀ ਇਹ?
13 ਜੀ।
2013 ਮਾਡਲ। ਇੱਧਰ ਆਇਓ ਬਾਈ, ਗੱਡੀ ਦੇ ਮੂਹਰੇ ਆਇਓ। ਲੋ ਬਾਈ ਜੀ, ਪੰਜਾਬ ਨੰਬਰ ਗੱਡੀ ਹੈ ਤੇ 2013 ਮਾਡਲ ਹੈ। ਬਾਈ ਜੀ ਕਹਿੰਦੇ ਜਿਹੜੀ ਡਿਮਾਂਡ ਹੈ, ਕਿੰਨੇ ਪੈਸਿਆਂ ਦੀ ਵੇਚਦੇ?
ਦੇ ਜਦੋਂ ਜੀ 280 ਉਸੀ ਦੀ।
ਲੋ ਬਾਈ ਜੀ, 2 ਲੱਖ ਜਿਹੜੀ 80,000 ਰੁਪਏ ਬਾਈ ਦੀ ਡਿਮਾਂਡ ਹੈ ਤੇ ਕਿੰਨੇ ਦੀ ਛੱਡਦੇ ਹੋ ਮੌਕੇ ਤੇ?
ਛੱਡ ਦਾਂਗੇ ਜੀ, 80 ਦੀ ਛੱਡ ਦਾਂਗੇ, ਕੋਈ ਗੱਲ ਨਹੀਂ।
ਕੋਈ ਮਤਲਬ ਡਿਸਕਾਊਂਟ ਤਾਂ ਕਰੋ ਫਿਰ ਵੀ।
ਕਰ ਲਾਂਗੇ ਕੋਈ 5-4 ਹਜ਼ਾਰ ਰੁਪਏ ਜੀ।
ਉਹ ਬਾਈ ਜੀ ਕਹਿੰਦੇ ਆ 5-4000 ਰੁਪਏ ਦੀ ਡਿਸਕਾਊਂਟ ਵੀ ਆਪਾਂ ਨੂੰ ਕਰ ਦੇਣਗੇ। ਗੱਡੀ ਚੈੱਕ ਕਰ ਸਕਦੇ ਹੋ, ਬਠਿੰਡਾ ਨੰਬਰ ਗੱਡੀ ਹੈ ਜੀ। ਜਿਹੜੇ ਵੀ ਵੀਰ ਨੇ ਇਹ ਵਾਲੀ ਗੱਡੀ ਲੈਣੀ ਹੋਵੇ, ਸਕਰੀਨ ਤੇ ਆਪਣਾ ਮੋਬਾਈਲ ਨੰਬਰ ਚੱਲ ਰਿਹਾ ਜੀ, ਸਾਨੂੰ ਤੁਸੀਂ ਕਾਲ ਕਰਕੇ ਆ ਸਕਦੇ ਹੋ। ਤੇ ਉਮੀਦ ਹੈ ਸਾਰੇ ਭਰਾਵਾਂ ਨੂੰ ਆਪਣੀ ਅੱਜ ਦੀ ਵੀਡੀਓ ਵਧੀਆ ਲੱਗੀ ਹੋਊ। ਜੇ ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਜ਼ਰੂਰ ਕਰਿਓ ਜੀ। ਨਾਲ ਆਪਣਾ ਪੇਜ ਕਰ ਲਿਓ ਸਬਸਕ੍ਰਾਈਬ, GS motor Talwandi Sabo. ਸਤਿ ਸ਼੍ਰੀ ਅਕਾਲ।